ਮਾਰੂ ਮਹੱਲਾ ਪਹਿਲਾ। ਜਹ ਦੇਖਾਂ ਤਹ ਦੀਨ ਦਿਆਲਾ।
ਅਸੀਂ ਤਾਂ ਭਾਈ ਜਿੱਥੇ ਵੀ ਵੇਖਦੇ ਹਾਂ, ਗਰੀਬਾਂ ਤੇ ਦਇਆ ਕਰਨ ਵਾਲਾ ਪਰਮੇਸ਼ਰ ਆਪ ਹੀ ਹੈ।
ਆਏ ਨਾ ਜਾਈ ਪ੍ਰਭ ਕਿਰਪਾਲਾ।
ਉਹ ਮੇਰਾ ਵਾਹਿਗੁਰੂ ਜਨਮ ਧਾਰ ਕੇ ਆਉਂਦਾ ਨਹੀਂ, ਸਰੀਰ ਛੱਡ ਕੇ ਜਾਂਦਾ ਨਹੀਂ। ਐਸ ਪ੍ਰਭੂ ਸਮਰੱਥ ਹੈ, ਕਿਰਪਾ ਦਾ ਘਰ ਹੈ।
ਜੀਆਂ ਅੰਦਰ ਜੁਗਤ ਸਮਾਈ।
ਇਹ ਜੀਆਂ ਦੇ ਅੰਦਰ ਜਿਹੜੀ ਆਪੋ ਵਿੱਚ ਹੀ ਖਾਣ ਪੀਣ ਦੀ, ਵਿਹਾਰ ਕਰਨ ਦੀ ਜਿਹੜੀ ਜੁਗਤੀ ਹੈ, ਇਹ ਉਹਦੀ ਚੇਤਨ ਸੱਤਾ ਨਾਲ ਹੀ ਸਮਾਈ ਹੋਈ ਹੈ। ਜੀਆਂ ਦੇ ਅੰਦਰ ਵਿਹਾਰਾਂ ਦੀ, ਪਰਮਾਰਥ ਦੀ ਜਿਹੜੀ ਜੁਗਤੀ ਹੈ, ਉਸ ਪਰਮੇਸ਼ਰ ਦੀ ਦਿੱਤੀ ਹੋਈ ਸਮਾਈ ਲੀਨ ਹੋਈ ਹੈ।
ਰਹਿਓ ਨਿਰਾਲਮ ਰਾਇਆ।
ਆਪ ਸਾਰਿਆਂ ਤੋਂ ਨਿਰਾਲਮ ਅਸੰਗ ਰਹਿੰਦਾ ਹੈ ਤੇ ਰਾਇਆ ਸਾਰਿਆਂ ਦਾ ਰਾਜਾ ਰੂਪ ਹੈ, ਸਾਰਿਆਂ ਦਾ ਰਾਇਆ ਪ੍ਰਕਾਸ਼ ਦਾ ਰੂਪ ਹੈ।
ਜਗ ਤਿਸ ਕੀ ਛਾਇਆ ਜਿਸ ਬਾਪ ਨਾ ਮਾਇਆ।
ਇਹ ਜਿਹੜਾ ਜਗਤ ਸੰਸਾਰ ਹੈ, ਉਸ ਪਰਮੇਸ਼ਰ ਦੀ ਛਾਂ ਦੀ ਨਹੀਂ, ਜਿਵੇਂ ਮਨੁੱਖ ਦੀ ਛਾਂ ਹੁੰਦੀ ਹੈ। ਜਿਸ ਵਾਹਿਗੁਰੂ ਦਾ ਬਾਪੂ ਤੇ ਮਾਂ ਨਹੀਂ ਕੋਈ, ਉਹਦਾ ਪ੍ਰਤੀਬਿੰਬ ਪੈ ਰਿਹਾ ਮਾਇਆ ਰੂਪੀ ਸ਼ੀਸ਼ੇ ਵਿੱਚ, ਇਹ ਪ੍ਰਤੀਬਿੰਬ ਝਾਈ ਪੈ ਰਹੀ ਹੈ। ਸੋ ਪਾਣੀ ਮਾਹਿ ਦੇਖ ਮੁਖ ਜੈਸਾ, ਨਾਮਕ ਸੁਆਮੀ ਸੀਤ, ਇਸ ਪ੍ਰਕਾਰ ਬੀਠਲ ਐਸਾ, ਐਸਾ ਜੋ ਪਰਮੇਸ਼ਰ ਹੈ। ਇਹ ਮਾਇਆ ਜਿਹੜੀ ਛਾਇਆ ਪ੍ਰਤੀਬਿੰਬ ਰੂਪ ਹੋ ਰਿਹਾ ਹੈ, ਇਸ ਦੇ ਅੰਦਰ ਉਸ ਦੇ ਤਾਈਂ ਅਵਤਾਰ ਜੀਵ ਆਦਿਕ ਦੁਨੀਆ ਨੂੰ ਮੰਨੇ ਹੈ। ਸਤੋ ਗੁਣ ਜੇ ਪ੍ਰਤੀਬਿੰਬ ਪੈਂਦਾ ਉਹ ਅਵਤਾਰ ਹਨ, ਤਮੋ ਗੁਣ 'ਚ ਪ੍ਰਤੀਬਿੰਬ ਪੈਂਦਾ ਉਹ ਜਿਹੜੇ ਜੀਵ ਹਨਗੇ। ਇਸ ਪ੍ਰਕਾਰ ਜੱਗ
ਜਗ ਤਿਸ ਕੀ ਛਾਇਆ ਜਿਸ ਬਾਪ ਨਾ ਮਾਇਆ।
ਇਹ ਜਗਤ ਉਸੇ ਦਾ ਹੀ ਪ੍ਰਤੀਬਿੰਬ ਰੂਪ ਹੈ। ਦੂਸਰਾ ਜਿਵੇਂ ਪਾਣੀ 'ਚ ਭਾਸ਼ ਪੈਂਦਾ ਹੈ, ਇਸ ਪ੍ਰਕਾਰ ਜਿਸ ਦੀ ਬਾਪੂ ਤੇ ਮਾਂ ਨਹੀਂ ਹੈ, ਇਹ ਮਾਇਆ ਜਿਹੜੀ ਹੈ ਇਹ ਪਾਣੀ ਦੀ ਨਹੀਂ ਆਈ ਹੈ, ਇਹਦੇ 'ਚ ਪ੍ਰਤੀਬਿੰਬ ਚੇਤਨ ਦਾ ਪੈ ਰਿਹਾ, ਉਲਟਾ ਭਾਸ਼ ਪੈ ਰਿਹਾ ਹੈ।
ਨਾ ਤਿਸ ਭੈਣ ਨਾ ਭਰਾਉ ਕਮਾਇਆ।
ਨਾ ਉਸ ਪਰਮੇਸ਼ਰ ਦੀ ਕੋਈ ਭੈਣ ਹੈ, ਨਾ ਕੋਈ ਉਹਦਾ ਭਰਾਤਾ ਹੈ, ਤੇ ਨਾ ਕਮਾਇਆ ਕੋਈ ਕਾਮਾ ਰੱਖਿਆ ਹੋਇਆ ਹੈ, ਨਾ ਕਮਾਏ ਕਮਾਉਣ ਵਾਲੀ ਇਸਤਰੀ ਹੈ, ਨਾ ਕਮਾਇਆ ਹੋਇਆ ਪੁੱਤਰ ਹੈ ਉਹਦਾ ਕੋਈ,
ਨਾ ਤਿਸ ਓਪਤ ਖਪਤ ਕੁਲ ਜਾਤੀ।
ਨਾ ਉਹਦੀ ਕਦੇ ਉਤਪਤੀ ਹੁੰਦੀ ਹੈ, ਜਨਮਦਾ ਨਹੀਂ ਉਹ, ਤੇ ਨਾ ਕਦੇ ਉਹ ਖਪਦਾ ਹੈ, ਨਾ ਉਹਦੀ ਕੁਲ ਕਹੀ ਜਾ ਸਕਦੀ ਹੈ, ਨਾ ਜਾਤਾ ਨਾ ਪਾਤਾ ਨਾ ਤਾਤਾ ਨਾ ਮਾਤਾ। ਤੇ ਇਸ ਪ੍ਰਕਾਰ ਉਹਦੀ ਪੰਕਤੀ ਸ਼੍ਰੇਣੀ ਆਦਿਕ ਵੀ ਤਿਸ
ਕੁਲ ਜਾਤੀ।
ਕੁਲ ਆਦਿਕ ਵੀ ਨਹੀਂ। ਜਿਸ ਪ੍ਰਕਾਰ ਕੁਲਾਂ ਹਿੰਦੂਆਂ ਦੀਆਂ, ਮੁਸਲਮਾਨਾਂ ਦੀਆਂ ਜਾਤੀਆਂ ਵੱਖੋ ਵੱਖਰੀਆਂ, ਇੱਕ ਇੱਕ ਕੁਲ ਹਿੰਦੂਆਂ ਦੇ ਵਿੱਚ ਖੱਤਰੀ, ਬ੍ਰਾਹਮਣ, ਸੂਦ, ਵੈਸ ਆਦਿਕ ਜਾਤੀ ਵੀ ਨਹੀਂ ਕੋਈ।
ਉਹ ਅਜਰਾਵਰ ਮਨ ਭਾਇਆ।
ਉਹ ਅਜਰ ਦੇਵਤੇ ਜਿਹੜੇ ਬੁਢੇਪੇ ਤੋਂ ਰਹਿਤ ਹੈ, ਉਹਨਾਂ ਦੇਵਤਿਆਂ ਤੋਂ ਵੀ ਵਰ ਸ੍ਰੇਸ਼ਟ ਹੈ। ਉਹ ਅਜਰ ਜੰਮਣ ਤੋਂ ਰਹਿਤ ਹੈ, ਅਜਰ ਬੁਢੇਪੇ ਤੋਂ ਰਹਿਤ ਹੈ, ਜਰਾ ਆਦਿਕਾਂ ਤੋਂ ਰਹਿਤ ਹੈ, ਜਲਨ ਤੋਂ ਰਹਿਤ ਹੈ, ਵਰ ਸ੍ਰੇਸ਼ਟ ਹੈ।
ਮਨ ਭਾਇਆ
ਸਾਡੇ ਮਨ ਚੋਂ ਭਾਇਆ ਅੱਛਾ ਲੱਗਦਾ ਹੈ।
ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ।
ਇਸੇ ਕਰਕੇ ਮਹਾਰਾਜ ਤੈਨੂੰ ਕਹਿੰਦੇ ਤੂੰ ਅਕਾਲ ਪੁਰਖ ਹੈ। ਕਹਿੰਦੇ ਆ ਸਿੱਖਾਂ ਨੇ ਆਪਦੇ ਕੋਲੋਂ ਨਾਮ ਰੱਖਿਆ, ਸਤਿਗੁਰੂ ਨਾਨਕ ਦੇਵ ਜੀ ਨੇ ਆਪ ਰੱਖਿਆ। ਸੋ ਤੂੰ ਅਕਾਲ ਹੈ, ਪੁਰਖ ਪੂਰਨ ਹੈ ਸਾਰਿਆਂ ਥਾਂ ਵਿੱਚ।
ਨਹੀਂ ਸਿਰ ਕਾਲਾ, ਨਾਹੀ ਸਿਰ ਕਾਲਾ।
ਨਹੀਂ ਆਪਦੇ ਸਿਰ ਤੇ ਕਾਲ ਨਹੀਂ, ਤਾਂ ਮਹਾਰਾਜ ਤੂੰ ਅਕਾਲ ਪੁਰਖ ਹੈ। ਅਤੇ ਜਿਹਦੇ ਸਿਰ ਤੇ ਕਾਲ ਹੈ ਉਹ ਅਕਾਲ ਪੁਰਖ ਨਹੀਂ ਹੋ ਸਕਦਾ, ਉਹ ਕਾਲ ਪੁਰਖ ਹੋ ਸਕਦੇ ਹਨ। ਕਾਲ ਪੁਰਖ ਕਾ ਮਰਦੇ ਮਾਨ, ਤਿਸ ਮੁੱਲਾਂ ਕੋ ਸਦਾ ਸਲਾਮ।
ਤੂੰ ਪੁਰਖ ਅਲੇਖ ਅਗੰਮ ਨਿਰਾਲਾ,
ਤੂੰ ਮਹਾਰਾਜ ਪੁਰਖ ਪੂਰਨ ਹੈ, ਨਰਕ ਆਦਿਕਾਂ ਤੋਂ ਰੱਖਿਆ ਕਰਨ ਵਾਲਾ ਹੈ, ਲੇਖ ਲੇਖੇ ਤੋਂ ਰਹਿਤ ਹੈ। ਸਰਬ ਜੀਆਂ ਸਿਰ ਲੇਖ ਤੋਂ ਰਾਹੂੰ, ਬਿਨ ਲੇਖੇ ਨਹੀਂ ਕੋਈ ਜੀਉ। ਆਪ ਅਲੇਖ ਕੁਦਰਤ ਕਰ ਵੇਖੈ, ਹੁਕਮ ਚਲਾਏ ਸੋਈ ਜੀਉ। ਇਉਂ ਲੇਖੇ ਤੋਂ ਰਹਿਤ ਹੈ, ਜਿਹਨੇ ਲਿਖੇ ਤੇ ਸਿਰ ਨਾ ਹੈ।
ਅਗੰਮ ਨਿਰਾਲਾ।
ਅਗੰਮ ਗਮਤਾ ਤੋਂ ਰਹਿਤ ਹੈ, ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਪਾਪਾਂ ਪੁੰਨਾਂ ਤੋਂ ਵੀ ਨਿਰਾਲਾ ਅਸੰਗ ਹੈ।
ਸਤ ਸੰਤੋਖ ਸ਼ਬਦ ਅਤ ਸੀਤਲ,
ਜਿਨ੍ਹਾਂ ਦੇ ਅੰਦਰ ਸ਼ਬਦ ਸਤ ਬਸਿਆ ਹੋਇਆ ਹੈ, ਸੰਤੋਖ ਹੋਇਆ, ਸਤ ਸੰਤੋਖ ਗੁਰਾਂ ਦੇ ਸ਼ਬਦ ਕਰਕੇ ਸਤ ਤੇ ਸੰਤੋਖ ਆਉਂਦੇ ਹੈ।
ਸ਼ਬਦ ਅਤ ਸੀਤਲ।
ਅਤਿਅੰਤ ਮਨ ਸੀਤਲ ਠੰਡਾ ਹੋ ਜਾਂਦਾ ਵਿਕਾਰਾਂ ਵੱਲੋਂ।
ਸਹਿਜ ਭਾਏ ਲਿਵ ਲਾਇਆ,
ਸਹਿ ਸ਼ਾਂਤੀ ਸੁਭਾਅ ਕਰਕੇ ਪ੍ਰੇਮ ਦੇ ਨਾਲ ਲਿਵ ਨੂੰ ਲਾਇਆ ਹੈ, ਜਿਨ੍ਹਾਂ ਨੂੰ ਨਿਹਾਲ ਹੋਏ ਹਨ।
ਤ੍ਰੈ ਵਰਤਾਏ ਚੌਥੈ ਘਰ ਵਾਸਾ,
ਜਿਵੇਂ ਸਿੰਘ ਵਰਤਾਵੇ ਕੜਾਹ ਪ੍ਰਸ਼ਾਦ ਵਰਤਾ ਦਿੰਦੇ ਐ, ਐ ਜਿਨ੍ਹਾਂ ਤਿੰਨਾਂ ਗੁਣਾਂ ਨੂੰ ਵਰਤਾ ਦਿੱਤਾ, ਛੱਡ ਦਿੱਤਾ, ਤਿਆਗ ਦਿੱਤਾ ਹੈ, ਉਹਨਾਂ ਦਾ ਚੌਥੇ ਤੁਰੀਆ ਘਰ ਵਿੱਚ ਵਾਸਾ ਹੋਇਆ, ਟਿਕਾ ਹੋਇਆ ਹੈ।
ਚੌਥੈ ਘਰ ਵਾਸਾ। ਕਾਲ ਵਿਕਾਲ ਕੀਏ ਇਕ ਗਰਾਸਾ।
ਉਹਨਾਂ ਨੂੰ ਕਾਲ ਜਿਹੜਾ ਮਿਰਤੂ ਦਾ ਸਮਾਂ ਹੈ ਤੇ ਬੇਕਾਲ ਦੂਜਾ ਸਮਾਂ ਜਨਮ ਕਾਲ ਹੈ। ਇੱਕ ਗ੍ਰਾਹੀ ਨੇ ਬੁਰਕੀ ਵਾਂਗੂ ਨਾਸ ਕਰਤਾ ਇਹਨਾਂ ਨੂੰ। ਸੋ ਏਕਤਾ ਵਿੱਚ ਪੈ ਕੇ ਗ੍ਰਸ ਲਏ, ਪਕੜ ਲਏ, ਇੱਥੇ ਜੰਮਣ ਮਰਨ ਤੋਂ ਰਹਿਤ ਹੋ ਗਏ ਹਨ ਗੁਰਮੁਖੋ। ਉਹਨਾਂ ਦੀ ਰੂਹ ਨੂੰ ਕਾਲ ਭੱਖਣ ਨਹੀਂ ਕਰ ਸਕਦਾ, ਸਰੀਰ ਤਾਂ ਉਹ ਪੁੱਗੀ ਤੋਂ ਛੱਡਣਾ ਹੀ ਹੈ।
ਨਿਰਮਲ ਜੋਤ ਸਰਬ ਜਗ ਜੀਵਨ,
ਉਹ ਉਜਲ ਜੋਤੀ ਸਰੂਪ ਹੈ, ਸਾਰੇ ਜਗ ਦਾ ਜੀਵਨ ਚੇਤਨ ਸਰੂਪ ਹੈ।
ਗੁਰ ਅਨਹਦ ਸ਼ਬਦ ਦਿਖਾਇਆ।
ਇਉਂ ਗੁਰੂ ਸਾਹਿਬ ਨੇ ਇੱਕ ਰਾ ਸ਼ਬਦ ਉਚਾਰਨ ਕਰਕੇ ਪ੍ਰਗਟ ਕਰਕੇ ਵਾਹਿਗੁਰੂ ਦਾ ਸਰੂਪ ਅੰਦਰੋਂ ਹੀ ਦਿਖਾ ਦਿੱਤਾ ਹੈ।
ਊਤਮ ਜਨ ਸੰਤ ਭਲੇ ਹਰ ਪਿਆਰੇ,
ਉਹ ਉੱਤਮ ਹਨਗੇ, ਉੱਤਮ ਮੱਧਮ ਕਨਿਸ਼ਟ ਆਦਿਕਾਂ ਤੋਂ ਉੱਤਮ ਵਾਸ਼ਨਾ ਤੋਂ ਰਹਿਤ ਹਨਗੇ। ਜਨ ਭਗਤ ਸੰਤ ਜੋ ਅੱਠੇ ਪਹਿਰ Simran ਕਰਨ ਵਾਲੇ ਮਹਾਰਾਜ ਦੇ ਪਿਆਰੇ ਹਨ, ਹਰੀ ਦੇ ਭਲੇ ਭਲਾਈ ਵਾਲੇ।
ਹਰ ਰਸ ਮਾਤੇ ਪਾਰ ਉਤਾਰੇ।
ਉਹ ਹਰੀ ਦੇ ਪ੍ਰੇਮ ਰਸ 'ਚ ਮਸਤ ਹੋਏ ਹੈ, ਆਪ ਉਹ ਪਾਰ ਹੋ ਗਏ ਹੈ, ਹੋਰਨਾਂ ਨੂੰ ਸੰਸਾਰ ਤੋਂ ਪਾਰ ਉਤਾਰਨ ਨਹੀਂ, ਜਹਾਜ਼ ਦੀ ਨਹੀਂ ਜੀਵਨ ਬਣ ਗਏ ਹੈ।
ਨਾਨਕ ਰੇਣ ਸੰਤ ਜਨ ਸੰਗਤ,
ਅਹੇ ਜੇ ਸੰਤ ਜਿਨ੍ਹਾਂ ਨੂੰ ਸਾਸ ਗਰਾਸ ਨਹੀਂ ਵਿਸਰਦਾ, ਜਨ ਭਗਤਾਂ ਦੀ ਚਰਨਾਂ ਦੀ ਧੂੜ ਬਣੀਏ।
ਹਰ ਗੁਰ ਪ੍ਰਸਾਦੀ ਪਾਇਆ।
ਇਸ ਪ੍ਰਕਾਰ ਸਤਿਗੁਰੂ ਦੀ ਕਿਰਪਾ ਜਿਨ੍ਹਾਂ ਸੰਤਾਂ ਭਗਤਾਂ ਤੇ ਹੋਈ ਹੈ, ਉਹਨਾਂ ਸਤਿਗੁਰਾਂ ਦੀ ਕਿਰਪਾ ਕਰਕੇ ਹਰੀ ਅਕਾਲ ਪੁਰਖ ਨੂੰ ਪਾਇਆ ਹੈ, ਜਿਸ ਕਿਸੇ ਨੂੰ ਪਾਇਆ ਹੈ।
ਤੂੰ ਅੰਤਰ ਜਾਮੀ ਜੀ ਸਭ ਤੇਰੇ,
ਹੇ ਮਹਾਰਾਜ, ਤੂੰ ਅੰਦਰਲੀ ਜਾਣਨ ਵਾਲਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਸਾਰੇ ਜੀ ਜੰਤ ਆਪ ਕੇ ਪੈਦਾ ਕੀਤੇ ਹੋਏ ਹਨ।
ਤੂੰ ਦਾਤਾ ਹਮ ਸੇਵਕ ਤੇਰੇ।
ਆਪ ਮਹਾਰਾਜ ਦਾਤੇ ਹੋ ਗਿਆਨ ਦੇ, ਧਿਆਨ ਦੇ, ਰੋਜੀ ਦੇ, ਪ੍ਰਾਣਾਂ ਦੇ। ਹਮ ਤਮਾਮ ਜਿੰਨੇ ਜੀਵ ਹੈ ਸਭ ਆਪਦੇ ਸੇਵਕ ਹਨ, ਅਸੀਂ ਸੇਵਕ ਹਾਂ ਆਪ ਕੇ।
ਅੰਮ੍ਰਿਤ ਨਾਮ ਕਿਰਪਾ ਕਰ ਦੀਜੈ,
ਹੇ ਮਹਾਰਾਜ, ਅਮਰ ਕਰਨ ਵਾਲਾ ਜੋ ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਇ। ਅੰਮ੍ਰਿਤ ਦੇ ਚੁਲੇ ਨਾਲ ਜੋ ਨਾਮ ਮਿਲਦਾ ਹੈ, ਇਹ ਕਿਰਪਾ ਕਰਕੇ ਅੰਮ੍ਰਿਤ ਨਾਮ ਹੈ, ਇਹਨੂੰ ਬਖਸ਼ ਦਿਓ ਅਮਰ ਕਰਨ ਵਾਲਾ।
ਗੁਰ ਗਿਆਨ ਰਤਨ ਦੀ ਪਾਇਆ।
ਅੰਮ੍ਰਿਤ ਨਾਮ ਕਿਰਪਾ ਕਰਕੇ ਬਖਸ਼ਿਸ਼ ਕਰ ਦਿਓ, ਦੇ ਦਿਓ।
ਕਿਰਪਾ ਕਰ ਦੀਜੈ, ਗੁਰ ਗਿਆਨ ਰਤਨ ਦੀ ਪਾਇਆ।
ਇਉਂ ਗੁਰੂ ਸਾਹਿਬ ਨੇ ਗਿਆਨ ਰੂਪੀ ਰਤਨ ਅੰਦਰ ਦੀਪਾਤਾ ਪ੍ਰਕਾਸ਼ਤਾ ਹੈ। ਜਿਵੇਂ ਰਤਨ ਪ੍ਰਕਾਸ਼ਦਾ ਹੈ, ਇਉਂ ਗਿਆਨ ਪ੍ਰਕਾਸ਼ ਰੂਪ ਮਹਾਰਾਜ ਪ੍ਰਗਟ ਕਰਤਾ। ਗੁਰਾਂ ਦੇ ਗਿਆਨ ਕਰਕੇ ਰਤਨ ਰੂਪ ਬ੍ਰਹਮ ਦੀਪਾਇਆ ਪ੍ਰਕਾਸ਼ ਆਇਆ।
ਪੰਚ ਤਤ ਮਿਲ ਇਹੋ ਤਨ ਕੀਆ,
ਦੇਖੋ, ਇਹ ਪੰਜਾਂ ਤੱਤਾਂ ਨੂੰ ਮਿਲਾ ਕੇ ਵਿਰੋਧੀਆਂ ਨੂੰ ਮਹਾਰਾਜ ਸਾਹਿਬ ਨੇ ਆਪਦੇ ਭੈ ਵਿੱਚ ਰੱਖ ਕੇ ਇਹ ਸਰੀਰ ਪੈਦਾ ਕੀਤਾ ਹੈ।
ਆਤਮ ਰਾਮ ਪਾਏ ਸੁਖ ਥੀਆ।
ਜਿਨ੍ਹਾਂ ਜੀਵ ਆਤਮਾ ਨੇ ਰਾਮ ਪਰਮੇਸ਼ਰ ਨੂੰ ਪਾ ਲਿਆ ਹੈ, ਆਤਮਾ ਜੋ ਆ ਸਰਵ ਸੇ ਤਮਰਸਾ ਕਰਕੇ ਪ੍ਰਾਪਤ ਰੂਪ ਹੈ, ਉਸ ਦੇ ਵਿੱਚ ਹੀ ਰਾਮ ਪਰਮੇਸ਼ਰ ਨੂੰ ਪਾ ਲਿਆ ਹੈ। ਆਤਮਾ ਪ੍ਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ, ਜਿਉ ਪਾਇਆ ਹੈ, ਉਹਨਾਂ ਨੂੰ ਸੁਖ ਸਰੂਪ ਦਾ ਹੋ ਗਿਆ ਹੈ।
ਸੁਖ ਥੀਆ। ਕਰਮ ਕਰਤੂਤ ਅੰਮ੍ਰਿਤ ਫਲ ਲਾਗਾ,
ਜਿਨ੍ਹਾਂ ਨੂੰ ਸਾਧ ਸੰਗਤ ਜੀ ਕਰਮ ਕਰਤੂਤ, ਜਿਹੜੇ ਨਿਸ਼ਕਾਮ ਕਰਮ ਹਨਗੇ, ਇਹ ਇੱਕ ਬੇਲ ਬੀਜੀ ਹੈ, ਤੇ ਜਿਹੜੇ ਨਿਸ਼ਕਾਮ ਕਰਮਾਂ ਕਰਕੇ ਭਗਤੀ ਦੀ ਕਮਾਈ ਕਰਨੀ ਹੈ, ਇਹ ਫੁੱਲ ਲੱਗਣੇ ਹੈ। ਅਤੇ ਜਿਹੜੇ ਵਿਕਾਰਾਂ ਤੋਂ ਪਤ ਦੇ ਸਹਿਤ ਰਹਿਣਾ, ਪੱਤਰੇ ਲੱਗਣੇ ਹਨਗੇ, ਜਾਂ ਸਤ ਸੰਤੋਖ ਆਦਿਕ ਪੱਤਰੇ ਲੱਗਦੇ ਹੈ, ਧਰਮ ਰੂਪੀ ਫੁੱਲ ਲੱਗਦਾ ਹੈ ਤੇ ਬ੍ਰਹਮ ਗਿਆਨ ਰੂਪੀ ਫਲ ਲੱਗਦਾ ਹੈ।
ਹਰ ਨਾਮ ਰਤਨ ਮਨ ਪਾਇਆ।
ਜਿਨ੍ਹਾਂ ਨੇ ਹਰੀ ਦੇ ਨਾਮ ਰੂਪੀ ਰਤਨ ਨੂੰ ਮਨ ਵਿੱਚੋਂ ਪਾ ਲਿਆ, ਇਹ ਗੁਣ ਉਹਨਾਂ ਨੂੰ ਸਾਰੇ ਪ੍ਰਾਪਤ ਹੋ ਗਏ ਹਨ। ਫਿਰ
ਕਰਮ ਕਰਤੂਤ ਅੰਮ੍ਰਿਤ ਫਲ ਲਾਗਾ,
ਜਿਨ੍ਹਾਂ ਨੇ ਨਿਸ਼ਕਾਮ ਕਰਮਾਂ ਦੀ ਕਰਨੀ ਨੂੰ, ਕਰਤੂਤ ਨੂੰ ਕੀਤਾ ਹੈ, ਉਹਨਾਂ ਨੂੰ ਅੰਮ੍ਰਿਤ ਜਿਹੜਾ ਨਾਮ ਹੈ, ਇਸ ਕਰਕੇ ਬ੍ਰਹਮ ਗਿਆਨ ਰੂਪੀ ਫਲ ਲੱਗ ਗਿਆ
ਹਰ ਨਾਮ ਰਤਨ ਮਨ ਪਾਇਆ।
ਜਿਨ੍ਹਾਂ ਨੇ ਮਨ ਵਿੱਚੋਂ ਹਰੀ ਜਿਸ ਦਾ ਨਾਮ ਹੈ ਰਤਨ ਰੂਪ ਬ੍ਰਹਮ ਨੂੰ ਪਾ ਲਿਆ ਹੈ।
ਨਾ ਤਿਸ ਭੂਖ ਪਿਆਸ ਮਨ ਮਾਨਿਆ।
ਜਿਨ੍ਹਾਂ ਦਾ ਮਨ ਵਾਹਿਗੁਰੂ ਜੀ ਮੰਨ ਗਿਆ, ਉਹਨਾਂ ਨੂੰ ਭੁੱਖ ਨਹੀਂ, ਆਸਾ ਨਹੀਂ ਕਿਸੇ ਪਦਾਰਥਾਂ ਦੀ, ਤੇ ਤੇ ਨਹੀਂ ਤ੍ਰਿਸ਼ਨਾ ਨਹੀਂ ਰਸਾਂ ਕਸਾਂ ਦੇ ਭੋਗਣ ਦੀ ਉਹਨਾਂ ਨੂੰ ਰਹਿ ਜਾਂਦੀ। ਪ੍ਰਤੱਖ ਵੀ ਭੁੱਖਾਂ ਤੇ ਹਾਂ ਜਿਹੜੀਆਂ ਖੱਟ ਉਰਮੀਆਂ ਤੱਤ ਵੇਤਿਆਂ ਦੀਆਂ ਮਿਟ ਜਾਂਦੀਆਂ ਕੁਦਰਤੀ।
ਸਰਬ ਨਿਰੰਜਨ ਘਟ ਘਟ ਜਾਣਿਆ।
ਉਹ ਸਾਰਿਆਂ ਦੇ ਅੰਦਰ ਨਿਰੰਜਨ ਸੁੱਧ ਸਰੂਪ ਨੂੰ ਘਟਾ ਘਟਾਂ ਦੇ ਅੰਦਰ ਇੱਕ ਰਸ ਜਾਣ ਲਿਆ ਹੈ।
ਅੰਮ੍ਰਿਤ ਰਸ ਰਾਤਾ ਕੇਵਲ ਬੈਰਾਗੀ।
ਜਿਹੜਾ ਅੰਮ੍ਰਿਤ ਨਾਮ ਰਸ 'ਚ ਰੰਗਿਆ ਹੋਇਆ ਕੇਵਲ ਇੱਕੋ ਇੱਕੋ ਪੂਰਨ ਵਿਰਾਗਵਾਨ ਹਨ।
ਗੁਰਮਤਿ ਭਾਏ ਸੁਭਾਇਆ।
ਗੁਰਮਤਿ ਦੁਆਰਾ ਜਿਹਨਾਂ ਨੂੰ ਭਾਇ ਪ੍ਰਕਾਸ਼ ਸਰੂਪ ਦਾ ਸੋ ਭਾਵ ਪ੍ਰਕਾਸ਼ ਹੋ ਗਿਆ ਹੈ। ਗੁਰਮਤਿ ਦੁਆਰਾ ਭਾਵ ਪ੍ਰੇਮ ਕਰਕੇ ਅਨੁਸਾਰ ਹੋ ਕੇ ਸੋ ਪਰਮੇਸ਼ਰ ਭਾ ਗਿਆ, ਚੰਗਾ ਲੱਗਿਆ ਹੈ।
ਅਧਿਆਤਮ ਕਰਮ ਕਰੇ ਦਿਨ ਰਾਤੀ।
ਜਿਹੜੇ ਸਾਧ ਸੰਗਤ ਜੀ ਅਧਿਆਤਮ ਅਧੀ ਜੋ ਸਰਬ ਕਾ ਅਧਿਸ਼ਟਾਨ ਸਰੂਪ ਹੈ ਪਰਮੇਸ਼ਰ, ਉਹਦੀ ਪ੍ਰਾਪਤੀ ਵਾਸਤੇ ਨਿਸ਼ਕਾਮ ਕਰਮਾਂ ਨੂੰ, ਭਗਤੀ ਨੂੰ, ਉਪਾਸਨਾ ਨੂੰ, ਗਿਆਨ ਦੀ ਕਮਾਈ ਨੂੰ ਰਾਤ ਦਿਨੇ ਕਰਦੇ ਹਨ।
ਨਿਰਮਲ ਜੋਤ ਨਿਰੰਤਰ ਜਾਤੀ।
ਉਹਨਾਂ ਨੂੰ ਜਿਹੜੀ ਉਜਲ ਜੋਤ ਬ੍ਰਹਮ ਦੀ ਹੈ, ਉਹ ਇੱਕ ਰਸ ਜਾਣ ਲਈ ਸਾਰੇ ਦੇ ਅੰਦਰ।
ਸ਼ਬਦ ਰਸਾਲ ਰਸਨ ਰਸ ਰਸਨਾ।
ਉਹ ਸ਼ਬਦ ਜੋ ਰਸਾਂ ਦਾ ਆਲ ਘਰ ਹੈ, ਉਸ ਨੂੰ ਸਾਧ ਸੰਗਤ ਜੀ ਰਸਨਾ 'ਚ ਉਸਦੇ ਰਸ ਪ੍ਰੇਮ ਨੂੰ ਪ੍ਰਾਪਤ ਕਰਦੇ, ਰਸਾ ਕੇ ਰਸਨਾ ਨੂੰ।
ਬੀਣ ਰਸਾਲ ਵਜਾਇਆ।
ਅਤੇ ਬੀਨ ਰਸਾਲ ਸੁੰਦਰ ਸਤਿਨਾਮ ਵਾਹਿਗੁਰੂ ਦੀ ਇਹ ਬੀਨ ਵਜਾਉਂਦੇ ਆ ਸੁੰਦਰ। ਬੀਨ ਰਸਾਲ ਵਜਾਇਆ, ਜਿਸ ਨੇ ਬੀਨ ਆਦਿਕਾਂ ਨੂੰ ਵਜਾਉਣਾ ਕੀਤਾ ਕ੍ਰਿਸ਼ਨ ਆਦਿਕ, ਉਹ ਜਿਸ ਪਰਮੇਸ਼ਰ ਨੂੰ ਰਸਾਲ ਸੁੰਦਰ ਕਥਨ ਕਰਦੇ ਹੈ, ਉਹ ਉਹਨਾਂ ਦੇ ਅੰਦਰ ਵਜਾਇਆ ਪ੍ਰਗਟ ਹੋਇਆ ਹੈ ਪਰਮੇਸ਼ਰ। ਬੇਣ ਰਸਾਲ ਵਜਾਇਆ, ਜਿਹਨੇ ਬੇਣ ਬਣਾਵਟ ਬਣਾਈ ਹੈ ਸੰਸਾਰ ਦੀ, ਉਹ ਸੁੰਦਰ ਨੂੰ ਵਜਾਇਆ ਉਚਾਰਿਆ ਹੈ ਉਹਨਾਂ ਨੇ। ਅਰਜਨ ਆਦਿਕ ਦੇ ਤਾਈਂ ਗੀਤਾ ਜੀ ਕ੍ਰਿਸ਼ਨ ਜਿਸ ਸਰੂਪ ਨੂੰ ਨੇਤ ਨੇਤ ਕਰਕੇ ਕਥਨ ਕੀਤਾ, ਉਹ ਸੁੰਦਰ ਸਰੂਪ ਨੂੰ ਵਜਾਇਆ ਪ੍ਰਗਟ ਕੀਤਾ ਹੈ।
ਬੀਣ ਰਸਾਲ ਵਜਾਵੈ ਸੋਈ।
ਇਹ ਭਾਈ ਸੁੰਦਰ ਬੀਨ ਸਤਿਨਾਮ ਵਾਹਿਗੁਰੂ ਦੀ ਉਹੀ ਪੁਰਖ ਵਜਾਉਂਦੇ ਹਨ।
ਜਾ ਕੀ ਤ੍ਰਿਭਵਨ ਸੋਝੀ ਹੋਈ।
ਅਤੇ ਬੇਣ ਰਸਾਲ ਰਸਾਂ ਦਾ ਘਰ ਜੋ ਬੇਨ ਜਿਸ ਨੂੰ ਸੰਸਾਰ ਦੀ ਬਣਾਵਟ ਬਣਾਈ ਹੈ, ਬਜਾਵਾ ਪ੍ਰਗਟ ਹੋਇਆ ਆਉਂਦਾ ਉਹਨਾਂ ਦੇ ਅੰਦਰ ਸੋਈ ਪਰਮੇਸ਼ਰ।
ਜਾ ਕੀ ਤ੍ਰਿਭਵਨ ਸੋਝੀ ਹੋਈ।
ਜਿਨ੍ਹਾਂ ਦੀ ਤਿੰਨ ਭਵਨ ਜਾਗਰ ਸੁਪਨ ਸੁਖੋਵਤ ਦਾ ਸਾਖੀ ਰੂਪ ਜੋ ਬ੍ਰਹਮ ਹੈ, ਉਸ ਦੀ ਸੋਝੀ ਸਮਝ ਹੋ ਗਈ ਹੈ ਗੁਰਾਂ ਦੁਆਰਾ। ਜਾਂ ਕਿ ਤਿੰਨਾਂ ਭਵਨਾਂ 'ਚ ਮਨ ਜਿਹੜਾ ਭਟਕਦਾ ਫਿਰਦਾ, ਇਹਦੇ ਰੋਕਣ ਦੀ ਸੋਝੀ ਜਿਨ੍ਹਾਂ ਨੂੰ ਹੋ ਗਈ ਹੈ, ਮਨ ਨੂੰ ਰੋਕ ਲਿਆ ਹੈ ਜਿਨ੍ਹਾਂ ਨੇ। ਜਾਂ ਕਿ ਸਵਰਗ ਲੋਕ ਮਾਤ ਲੋਕ ਪਤਾਲ ਵਿੱਚ ਜੋ ਇੱਕੋ ਹੀ ਬ੍ਰਹਮ ਵਿਆਪਕ ਹੈ, ਉਸ ਦੀ ਗੁਰਾਂ ਦੁਆਰਾ ਸੋਝੀ ਪ੍ਰਾਪਤ ਹੋ ਗਈ ਹੈ। ਉਹ ਸੁੰਦਰ ਅਜਪਾ ਜਾਪ ਰੂਪੀ ਬੀਨ ਨੂੰ ਬੁਝਾਉਂਦਾ ਹੈ।
ਨਾਨਕ ਬੂਝੋ ਇਹ ਬਿਧ ਗੁਰਮਤਿ।
ਇਹ ਗੁਰਮਤਿ ਦੁਆਰਾ ਭਾਈ ਇਸ ਵਿਧੀ ਨੂੰ ਬੁੱਝੋ, ਪੁੱਛੋ ਗੁਰਾਂ ਦੇ ਪਾਸੋਂ ਤੇ ਬੁੱਝੋ, ਸਮਝ ਲਓ ਤੁਸੀਂ।
ਹਰ ਰਾਮ ਨਾਮ ਲਿਵ ਲਾਇਆ।
ਹਰੀ ਜੋ ਰਮਿਆ ਹੋਇਆ ਰਾਮ ਹੈ, ਤਿਸ ਦੇ ਨਾਮ ਵਿੱਚ ਲਿਵ ਨੂੰ ਲਾਇਆ ਹੈ ਜਿਨ੍ਹਾਂ ਨੂੰ, ਉਹਨਾਂ ਨੂੰ ਸਮਝ ਪਈ ਹੈ।
ਐਸੇ ਜਨ ਵਿਰਲੇ ਸੰਸਾਰੇ।
ਇਹੋ ਜਿਹੇ ਜਿਹੜੇ ਜਨ ਭਗਤ ਹੈ, ਉਹ ਸੰਸਾਰ ਦੇ ਵਿੱਚ ਬਿਰਲੇ ਹਨਗੇ। ਇੱਕ ਅੱਧ ਨਾਂ ਰਸੀੜਾ ਕਾ ਬਿਰਲੀ ਜਾਏ ਬੁੱਠੀ, ਕੋਈ ਕੋਈ ਜਗ੍ਹਾ ਵਸਦੀ ਹੈ, ਇੱਕ ਅੱਧਾ ਹੀ ਰਸੀਆ ਹੈ ਪਰਮੇਸ਼ਰ ਦੇ ਨਾਮ ਦਾ। ਇਸੇ ਪ੍ਰਕਾਰ
ਐਸੇ ਜਨ ਵਿਰਲੇ ਸੰਸਾਰੇ।
ਇਹ ਜਿਹੜੇ ਜਨ ਹਨ ਉਹ ਬਿਰਲੇ ਹੈ ਸੰਸਾਰ ਵਿੱਚ। ਧੂੜ ਦੇ ਕਿਣਕੇ ਨਾਲੋਂ ਉਹ ਸੂਰਜ ਦੁਨੀਆ ਦੇ ਚਮਕੀਲੇ ਬਣ ਗਏ ਹਨ, ਰੌਸ਼ਨ ਮਨਾਰੇ ਬਣ ਗਏ ਸੰਸਾਰ ਦੇ ਵਾਸਤੇ। ਇਉਂ ਬਿਰਲੇ ਬੇਰਲੇ ਹੋਏ ਹੈ, ਸੂਰਜ ਵਾਂਗੂ ਉਹਨਾਂ ਦੇ ਜੀਵਨ ਚਮਕਦੇ ਹਨ ਸੰਸਾਰ ਦੇ ਅੰਦਰ।
ਗੁਰ ਸ਼ਬਦ ਵਿਚਾਰ ਹੈ ਰਹਿ ਨਿਰਾਰੇ।
ਜੋ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਕੇ ਨਾਮ ਦੀ ਕਮਾਈ ਕਰਦੇ ਹੈ ਤੇ ਪਾਪ ਪੁੰਨ ਤੋਂ, ਮਿੱਤਰ ਸੱਤਰ ਪੁਣੇ ਤੋਂ, ਰਾਗ ਦੁਆਸ਼ ਤੋਂ, ਹਰਖ ਸੋਗ ਤੋਂ ਨਿਆਰੇ ਰਹਿੰਦੇ ਹਨ, ਸੰਗ ਰਹਿੰਦੇ ਹਨ।
ਆਪ ਤਰਹਿ ਸੰਗਤ ਕੁਲ ਤਾਰਹਿ।
ਉਹ ਆਪ ਵੀ ਸਾਧ ਸੰਗਤ ਜੀ ਤਰ ਜਾਂਦੇ, ਮੁਕਤ ਹੋ ਜਾਂਦੇ ਹੈ ਤੇ ਆਪਦੀਆਂ ਕੁਲਾਂ ਨੂੰ ਵੀ ਤਾਰ ਦਿੰਦੇ ਹੈ। ਜਿਹੜੀ ਸੰਗਤ ਕਰਨ ਵਾਲੀ ਕੁਲਾਂ ਹੈ ਉਹਨਾਂ ਨੂੰ ਵੀ ਤਾਰ ਦਿੰਦੇ ਹਨ ਕੁਲ ਦੇ ਤਾਈਂ।
ਤਿਨ ਸਫਲ ਜਨਮ ਜਗ ਆਇਆ।
ਉਹਨਾਂ ਪਿਆਰਿਆਂ ਦਾ ਜਗ ਚ ਆਇਆ ਹੋਇਆ ਸਫਲਾ ਜਨਮ ਹੈ, ਧੰਨ ਉਹ ਮਹਾਂਪੁਰਖ ਹਨ।
ਘਰ ਦਰ ਮੰਦਰ ਜਾਣੈ ਸੋਈ।
ਹੇ ਭਾਈ, ਘਰਾਂ ਵਿੱਚ ਵੀ ਉਹ ਪਰਮੇਸ਼ਵਰ ਹੈ, ਦਰਵਾਜ਼ਿਆਂ 'ਚ ਵੀ ਉਹ ਪਰਮੇਸ਼ਵਰ ਹੈ, ਮੰਦਰਾਂ ਵਿੱਚ ਵੀ ਪੱਕਿਆਂ 'ਚ ਉਹ ਪਰਮੇਸ਼ਰ ਹੈ, ਜੇ ਕੋਈ ਜਾਣਨਾ ਕਰੇ।
ਜਿਸ ਪੂਰੇ ਗੁਰ ਤੇ ਘਰ ਦਰ ਮੰਦਰ ਜਾਣੈ ਸੋਈ।
ਫੇਰ ਬੋਲੋ। ਘਰ ਸਰੀਰਾਂ ਦੇ ਅੰਦਰ, ਦਰ ਇੰਦਰੀਆਂ ਦੇ ਅੰਦਰ ਮੰਦਰ ਅਧਿਸ਼ਟਾਨ ਸਰੂਪ ਹੈ ਅਤੇ ਘਰਾਂ ਦੇ ਅੰਦਰ, ਕੱਚਿਆਂ ਦੇ ਅੰਦਰ, ਦਰਾਂ ਦਰਵਾਜ਼ਿਆਂ ਬੂਹਿਆਂ ਦੇ ਅੰਦਰ, ਮੰਦਰ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿੱਚ ਵੀ ਸੋਈ ਪਰਮੇਸ਼ਰ ਆਪ ਵਿਆਪਕ ਹੈ। ਇਸੇ ਪ੍ਰਕਾਰ
ਘਰ ਦਰ ਮੰਦਰ ਜਾਣੈ ਸੋਈ।
ਘਰ ਜੋ ਸੰਸਾਰ ਹੈ, ਇਹਦੇ ਅੰਦਰ ਦਰ ਜੋ ਸਤਸੰਗਤ ਹੈ, ਇਹਦੇ ਮੰਦਰ ਅੰਦਰ ਅਧਿਸ਼ਟਾਨ ਸਰੂਪ ਹੈ ਉਹ, ਜੇ ਕੋਈ ਜਾਣ ਲਵੇ।
ਜਿਸ ਪੂਰੇ ਗੁਰ ਤੇ ਸੋਝੀ ਹੋਈ।
ਜਾਣਦਾ ਤਾਂ ਉਹੀ ਹਨ ਜਿਨ੍ਹਾਂ ਨੂੰ ਪੂਰਿਆਂ ਸਤਿਗੁਰਾਂ ਦੁਆਰਾ ਉਹ ਸਰੂਪ ਦੀ ਸੋਝੀ ਹੋਈ ਸਮਝ ਪਈ ਹੈ।
ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ।
ਇਹ ਦੇਹਾਂ ਜਿਹੜੀਆਂ ਹਨ, ਇਹ ਇੱਕ ਕਿਲਾ ਬਣਿਆ ਹੋਇਆ ਸੰਸਾਰ ਹੈ। ਇਹਦੇ ਜਿਹੜੀਆਂ ਕਾਇਆ ਹਨ, ਇਹ ਘੜੀਆਂ ਹਨ ਮਹੱਲ ਮਹਾਰਾਜ ਜੀ ਨੇ। ਚੁਰਾਸੀ ਲੱਖ ਜੂਨ ਜਿਹੜੇ ਹੈ, ਉਹਨਾਂ ਵਿੱਚੋਂ ਮਨੁੱਖਾ ਦੇਹ ਜਿਹੜੀ ਹੈ, ਇਹ ਮਹਾਰਾਜ ਆਪ ਦਾ ਮਹਿਲ ਘੜਿਆ ਹੋਇਆ ਹੈ।
ਭਈ ਪ੍ਰਾਪਤ ਮਾਨਖ ਦੇ ਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ। ਇਹ ਆਪ ਦਾ ਮਹਿਲ ਬਣਾਇਆ ਘੜਿਆ ਸੱਚੇ ਪਾਤਸ਼ਾਹ ਨੇ।
ਮਹਿਲੀ ਪ੍ਰਭ ਸਾਚਾ।
ਅਤੇ ਇਹਨਾਂ ਮਹਿਲਾਂ ਦਾ, ਸਾਰਿਆਂ ਸਰੀਰਾਂ ਦਾ ਮਾਲਕ ਆਪ ਹੈ ਸੱਚਾ, ਸਾਰਿਆਂ ਮਹਿਲਾਂ ਦੇ ਵਿੱਚ ਰਹਿਣ ਵਾਲਾ। ਇਸੇ ਪ੍ਰਕਾਰ ਪੜੋ ਤੁਕੋ।
ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ।
ਇਹ ਜਿਹੜਾ ਸਾਧ ਸੰਗਤ ਹੈ, ਮਹਿਲ ਹੈ ਉਸ ਪਰਮੇਸ਼ਰ ਦਾ, ਇਸ ਮਨੁੱਖਾਂ ਦੇ ਰੂਪੀ ਕਾਇਆ ਵਿੱਚ ਮਹਿਲੀ ਮਹਿਲਾਂ ਦਾ ਮਾਲਕ ਸੱਚਾ ਪ੍ਰਭੂ ਪਰਮੇਸ਼ਰ ਆਪ ਹੈ।
ਸੱਚ ਸਾਚਾ ਤਖਤ ਰਚਾਇਆ।
ਸੱਚੇ ਪਾਤਸ਼ਾਹ ਨੇ ਸਾਧ ਸੰਗਤ ਰੂਪੀ ਸੱਚਾ ਤਖਤ ਤੇ ਰਚਾਉਣਾ ਕੀਤਾ ਹੈ। ਸੰਸਾਰ ਦੇ ਅੰਦਰ ਸੱਚਾ ਤਖਤ ਮਹਾਰਾਜ ਸਾਹਿਬ ਜੀ ਨੇ ਆਪ ਹੀ ਨਿਆਂ ਕਰਨ ਵਾਲਾ, ਸਾਰਿਆਂ ਦੇ ਹਿਰਦਿਆਂ ਚ ਅੰਤःਕਰਨ ਰੂਪੀ ਤਖਤ ਰਚਾਉਣਾ ਕੀਤਾ ਹੈ।
ਚਤਰ ਦਸ ਹਾਟ ਦੀਵੇ ਦੋਇ ਸਾਖੀ।
ਦੇਖ ਲਓ, ਚੌਦਾਂ ਲੋਕ ਜਿਹੜੇ ਹੈ ਇਹ ਹੱਟਾਂ ਬਣਾਈਆਂ ਹੋਈਆਂ ਨੇ। ਚੰਦ ਤੇ ਸੂਰਜ ਜਿਹੜੇ ਦੀਵੇ ਹੈ, ਇਹ ਸਾਖੀ ਉਗਾਹੀ ਦੇਣ ਵਾਲੇ, ਜੋ ਕੋਈ ਰਾਤ ਨੂੰ ਕੰਮ ਕਰਦਾ ਹੈ, ਦਿਨੇ ਕੰਮ ਕਰਦਾ, ਸਾਰਿਆਂ ਦੇ ਜਿੰਨੀਆਂ ਦਿਹਾੜੀਆਂ ਹਨਗੀਆਂ ਉਹ ਰਾਤ ਦਿਨ ਦੇ ਸੱਦੇ ਪਏ, ਸੋ ਇਹ ਸਾਖੀ ਹਨਗੇ। ਚੰਦ ਤੇ ਸੂਰਜ ਉਗਾਹ ਉਗਾਹੀ ਦਿੰਦੇ ਹੈ ਕਿ ਫਲਾਣੇ ਦਿਨ 'ਚ ਫਲਾਨੀ ਰਾਤ 'ਚ ਇਹਨਾਂ ਜੀਆਂ ਨੇ ਇਹ ਕਰਮ ਕੀਤਾ ਹੈ। ਇਹ ਉਗਾਹ ਹਨ ਉਸ ਪਰਮੇਸ਼ਰ ਦੇ ਕਿ ਸਾਨੂੰ ਰਚਣ ਵਾਲਾ ਉਹ ਪਰਮੇਸ਼ਰ ਹੈ, ਉਸ ਨੂੰ ਕਿਉਂ ਭੁਲਾਉਂਦੇ ਹੋ? ਹਰ ਵਕਤ ਚੇਤੇ ਰੱਖੋ। ਇਸੇ ਪ੍ਰਕਾਰ
ਚਤਰ ਦਸ ਹਾਟ ਦੀਵੇ ਦੋਇ ਸਾਖੀ।
ਇੱਕ ਦੇਹ ਦੇ ਅੰਦਰ ਸਾਧ ਸੰਗਤ ਜੀ ਚਤੁਰਦਸ ਹਾਟ, ਚੌਦਾਂ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਚਾਰੇ ਅੰਤঃਕਰਨ, ਇਹ ਚੌਦਾਂ ਹੱਟਾਂ ਬਣਾਈਆਂ ਹੋਈਆਂ ਹਨ। ਤੇ ਬਰਾਗ ਤੇ ਵਿਵੇਕ ਦੋ ਉਗਾਹੀ ਦੇਣ ਵਾਸਤੇ ਹਨ, ਪਰੋਖ ਤੇ ਪਰੋਖ ਗਿਆਨ।
ਸੇਵਕ ਪੰਚ ਨਾਹੀ ਬਿਖ ਚਾਖੀ।
ਜਿਨ੍ਹਾਂ ਦੇ ਸਾਧ ਸੰਗਤ ਜੀ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੇਵਕ ਬਣ ਗਏ, ਅਨਸਾਰ ਹੋ ਗਏ, ਦੂਤ ਲੱਗੇ ਫਿਰ ਚਾਕਰੀ ਸਤਿਗੁਰ ਕਾ ਵੇਸਾਹੋ। ਫਿਰ ਇਹ ਕਾਮ ਕਾਮ ਸਭ ਜਾ ਕੇ ਕਾਮ ਨਾ ਜਾਣੇ ਕੋਏ, ਜੇਤੀ ਮਨ ਕੀ ਕਾਮਨਾ ਕਾਮ ਕਹਾਵੇ ਸੋਏ। ਕਾਮ ਦਾ ਫੁਰਨਾ ਮੇਟ ਕੇ ਪਰਮੇਸ਼ਰ ਦੇ ਮਿਲਣ ਦੀ ਕਾਮਨਾ ਪੈਦਾ ਕਰਨੀ ਹੈ। ਇਉਂ ਇਹ ਚਾਕਰ ਬਣ ਜਾਂਦਾ ਕਾਮ। ਅੱਗੇ ਕ੍ਰੋਧ ਜਿਹੜਾ ਹੈ, ਅੱਗੇ ਤਾਂ ਪਿਆਰੀ ਚੀਜ਼ ਨੂੰ ਛੇੜਨੇ ਕਰਕੇ ਹੁੰਦਾ, ਜਦੋਂ ਆਲਸ ਕਰੇ ਮਨ ਉਦੋਂ ਗੁੱਸਾ ਆਉਂਦਾ। ਇੱਕ ਸੰਤ ਸੀ, ਸਿਆਲ ਦੇ ਮਹੀਨੇ ਆਲਸ ਕੀਤੀ ਉਹਨੇ ਉੱਠਣ ਨੂੰ, ਉਸ ਨੇ ਕਿਹਾ ਚੰਗਾ ਫਿਰ ਕੱਲ੍ਹ ਨੂੰ ਨਹੀਂ ਖਰਾਬ ਕਰੇਗਾ। ਸਣੇ ਗੋਦੜੀ ਤਲਾਅ 'ਚ ਵੜ ਗਿਆ ਤੇ ਉੱਤੇ ਬੈਠ ਕੇ ਠੱਕਾ ਵਗੇ, ਵਰਖਾ ਪਵੇ, ਕਹਿੰਦਾ ਇਹ ਤੇਰੇ ਤੇ ਹੀ ਸੁਕਾਉਣੀ ਆ, ਗਾਹਾਂ ਨੂੰ ਆਲਸ ਨਹੀਂ ਕਰੇਗਾ। ਇਉਂ ਇਹ ਕ੍ਰੋਧ ਚਾਕਰ ਬਣ ਜਾਂਦਾ ਜਦੋਂ ਆਲਸ ਕਰੇ ਮਨ, ਇਹ ਸੇਵਕ ਬਣ ਜਾਂਦਾ। ਲੋਭ ਅੱਗੇ ਪਦਾਰਥਾਂ ਦੇ ਇਕੱਠੇ ਕਰਨ ਦਾ, ਹੁਣ ਲੋਭ ਮੁਕਤੀ ਦਾ ਹੋ ਜਾਂਦਾ ਹੈ। ਅੱਗੇ ਸਾਧ ਸੰਗਤ ਜੀ ਤੇ ਮੋਹ ਹੁੰਦਾ ਸਰੀਰਾਂ ਦਾ, ਹੁਣ ਮੋਹ ਵਾਹਿਗੁਰੂ ਦੀ ਪ੍ਰਾਪਤੀ ਦਾ ਹੋ ਜਾਂਦਾ ਹੈ। ਅੱਗੇ ਹੰਕਾਰ ਹੁੰਦਾ ਸਾਧ ਸੰਗਤ ਜੀ ਦੇਹ ਦਾ, ਫਿਰ ਨਿਮਰਤਾ ਆ ਜਾਂਦੀ ਹੰਕਾਰ ਦੇ ਥਾਂ। ਇਉਂ ਇਹ ਦੂਤ ਚਾਕਰੀ 'ਚ ਲੱਗ ਜਾਂਦੇ ਹੈ, ਸੇਵਕ ਬਣ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਡਾਕੂ ਸੀ ਇੱਕ ਬੜਾ ਭਾਰੀ, ਉਸ ਡਾਕੂ ਨੂੰ ਕੈਦ 'ਚ ਪਾ ਲਿਆ। ਕਹਿਣ ਲੱਗਾ ਕੈਦ ਜਾ ਕੇ ਦੱਸ ਬਈ ਜੇ ਤੈਨੂੰ ਮੈਂ ਚਾਹਾਂ ਇੱਥੇ ਹੁਣ ਤੈਨੂੰ ਫਾਂਸੀ ਦੇ ਸਕਦਾ, ਤੈਨੂੰ ਸਾਰੀ ਉਮਰ ਕੈਦ ਰੱਖ ਸਕਦਾ, ਤੂੰ ਛੁੱਟੇਗਾ ਕਿਵੇਂ? ਕਹਿਣ ਲੱਗਾ ਜੀ ਜਿਵੇਂ ਕਹੋ ਅਨੁਸਾਰ ਹਾਂ ਮੈਂ। ਕਹਿੰਦੇ ਚੰਗਾ ਤੈਨੂੰ ਫਲਾਣੇ ਇਲਾਕੇ ਦਾ ਜਰਨੈਲ ਬਣਾ ਦਿੰਦੇ ਹਾਂ ਤੇ ਤੂੰ ਮੁਲਕ ਦੀ ਸੇਵਾ ਕਰ। ਇਹ ਜਰਨੈਲ ਬਣਾ ਕੇ ਜਿਹੜੇ ਆਕੀ ਸਨ ਉਹਨਾਂ ਨੂੰ ਸਾਧਿਆ ਸੀ ਮਹਾਰਾਜਾ ਰਣਜੀਤ ਸਿੰਘ, ਜਿਵੇਂ ਕੰਮ ਲਿਆ ਸੀ। ਇਉਂ ਗੁਰਮੁਖ ਇਹਨਾਂ ਦੂਤਾਂ ਨੂੰ ਆਪਦੇ ਚਾਕਰੀ 'ਚ ਲਾ ਕੇ ਬੁਰੇ ਪਾਸਿਓਂ ਹਟਾ ਕੇ ਚੰਗੇ ਬਣਾ ਕੇ ਇਉਂ ਨੌਕਰ ਬਣਾ ਲੈਂਦੇ ਹਨ।
ਸੇਵਕ ਪੰਚ ਨਾਹੀ ਬਿਖ ਚਾਖੀ।
ਇਉਂ ਪੰਜੇ ਜਿਹੜੇ ਵਿਕਾਰ ਆ ਉਹ ਸੇਵਕ ਬਣ ਜਾਂਦੇ ਹੈ। ਜਿਨ੍ਹਾਂ ਨੂੰ ਵਿਸ਼ਿਆਂ ਦੀ ਬਿਉ ਨਹੀਂ ਚੱਖੀ ਉਹ ਗੁਰਮੁਖ ਨਿਹਾਲ ਹੋ ਜਾਂਦੇ ਹੈ। ਇਵੇਂ ਪੰਜੇ ਗਿਆਨ ਇੰਦਰੀ ਸੇਵਕ ਹੋ ਜਾਂਦੇ ਹੈ, ਜਿਨ੍ਹਾਂ ਨੇ ਪੰਜਾਂ ਗਿਆਨ ਇੰਦਰੀਆਂ ਦੁਆਰਾ ਵਿਸ਼ਿਆਂ ਦੀ ਬਿਉ ਨਹੀਂ ਚੱਖੀ ਹੈ। ਇਸ ਪ੍ਰਕਾਰ
ਸੇਵਕ ਪੰਚ ਨਾਹੀ ਬਿਖ ਚਾਖੀ।
ਸੇਵਕ ਪੰਚ ਸੰਤਾਂ ਦੇ ਜਿਹੜੇ ਸੇਵਕ ਹਨਗੇ, ਮਹਾਰਾਜ ਦੇ ਪਿਆਰੇ ਹਨ, ਉਹ ਨਹੀਂ ਵਿਸ਼ਿਆਂ ਦੀ ਵੀ, ਉਹ ਤਮਾਕੂ ਨਹੀਂ ਪੀਂਦੇ, ਸਿਗਰਟ ਨਹੀਂ ਪੀਂਦੇ, ਸ਼ਰਾਬ ਨਹੀਂ ਪੀਂਦੇ, ਇਉਂ ਭੈੜਿਆਂ ਆਚਾਰਾਂ ਤੋਂ ਰਹਿਤ ਹੋ ਜਾਂਦੇ ਹੈ। ਉਹ ਲਾਇਕ ਜੀਵਨ ਵਾਲੇ ਬਣ ਜਾਂਦੇ ਹਨ। ਇਸੇ ਪ੍ਰਕਾਰ
ਸੇਵਕ ਪੰਚ ਨਾਹੀ ਬਿਖ ਚਾਖੀ।
ਪੰਜ ਚੇਤਨ ਵਾਹਿਗੁਰੂ ਦੇ ਉਹ ਸੇਵਕ ਹੈ ਜਿਹੜੇ ਵਿਸ਼ਿਆਂ ਦੀ ਬਿਉ, ਨਿੰਦਿਆ ਰੂਪੀ ਬਿਉ ਨਹੀਂ ਚੱਖਦੇ। ਕਿਸੇ ਦਿਨ ਕਿਸੇ ਮੰਦਾ ਆਖ ਨਾ ਚੱਲੇ, ਸੱਚ ਖਰੇ ਸੱਚ ਸੱਚ ਖਰਾ ਸਚਿਆਰਾ ਹੈ।
ਆਂਤਰ ਵਸਤ ਅਨੂਪ ਨਿਰਮੋਲਕ।
ਉਹਨਾਂ ਦੇ ਅੰਦਰ ਅੰਦਰੇ ਵਸਤੂ ਹੈ ਚੇਤਨ ਸੱਤਾ ਰੂਪ, ਅਨੂਪ ਉਪਮਾ ਤੋਂ ਰਹਿਤ ਹੈ, ਨਿਰਮੋਲਕ ਮੁੱਲ ਨਹੀਂ ਕਿਤੋਂ ਪ੍ਰਾਪਤ ਹੁੰਦੀ।
ਗੁਰ ਮਿਲਿਐ ਹਰ ਧਨ ਪਾਇਆ।
ਇਹ ਸਤਿਗੁਰਾਂ ਨਾਲ ਜਿਹੜੇ ਮਿਲੇ ਹੈ ਉਹਨਾਂ ਨੇ ਹਰੀ ਦੇ ਨਾਮ ਧਨ ਨੂੰ ਗੁਰਾਂ ਦੁਆਰਾ ਪ੍ਰਾਪਤ ਕੀਤਾ ਹੈ।
ਤਖਤ ਬਹਿ ਤਖਤੈ ਕੀ ਲਾਇਕ।
ਸਾਧ ਸੰਗਤ ਜੀ ਵੀ ਜਿਹੜਾ ਤਖਤ ਦੇ ਲਾਇਕ ਹੁੰਦਾ ਉਹੀ ਤਖਤ ਤੇ ਬੈਠ ਸਕਦਾ ਹੈ ਨਾ, ਜਿਵੇਂ ਗੁਰੂ ਮਹਾਰਾਜ ਸਾਨੂੰ ਪਰਖ ਕੇ ਗੁਰਿਆਈ ਦਿੱਤੀ ਸੀ।
ਪੰਚ ਸਮਾਏ ਗੁਰਮਤਿ ਪਾਇਕ।
ਇਸੇ ਪ੍ਰਕਾਰ ਤਖਤ ਸਰੂਪ ਰੂਪੀ ਤਖਤ ਤੇ ਉਹ ਬਹਿੰਦੇ ਹਨ ਜਿਹੜੇ ਤੁਰੀਆ ਪਦ ਰੂਪੀ ਤਖਤ ਦੇ ਲਾਇਕ ਹੁੰਦੇ ਹਨ। ਵਿਕਾਰਾਂ ਤੋਂ ਮਿਟ ਹਟ ਜਾਂਦੇ ਹੈ, ਔਗਣ ਮਿਟ ਜਾਂਦੇ ਹੈ, ਸੁਭ ਗੁਣਾਂ ਦੀ ਹੰਗਤਾ ਨਹੀਂ ਜਿਨ੍ਹਾਂ ਨੂੰ ਹੁੰਦੀ।
ਪੰਚ ਸਮਾਏ ਗੁਰਮਤਿ ਪਾਇਕ।
ਇਹ ਪੰਜੇ ਤੱਤ ਉਹਨਾਂ ਦੇ ਜਿਹੜੇ ਆ ਸੁਭਾਅ ਇਹਨਾਂ ਦੇ, ਧਰਤੀ ਤੋਂ ਖਿਮਾ, ਪਾਣੀ ਵਿੱਚੋਂ ਸੀਤਲਤਾ ਅਤੇ ਪੌਣ ਵਿੱਚੋਂ ਨਿਰਲੇਪਤਾ, ਅਗਨੀ ਚੋਂ ਪ੍ਰਕਾਸ਼, ਆਕਾਸ਼ ਚੋਂ ਨਿਰਖੋਭਤਾ, ਇਹ ਪੰਜੇ ਤੱਤਾਂ ਦੇ ਗੁਣ ਉਹਨਾਂ ਦੇ ਅੰਦਰ ਸਮਾ ਜਾਂਦੇ ਹਨ।
ਪੰਜ ਜਿਨ੍ਹਾਂ ਨੂੰ ਗੁਰਮਤਿ ਨੂੰ ਪਾਇਕ ਪਾਉਣਾ ਕੀਤਾ ਹੈ।
ਗੁਰਮਤਿ ਪਾਇਕ।
ਪੰਜੇ ਕਾਮ ਕ੍ਰੋਧ ਵੀ ਉਹਨਾਂ ਦੇ ਸਮਾ ਜਾਂਦੇ, ਨਾਸ ਹੋ ਜਾਂਦੇ ਹੈ, ਜੋ ਗੁਰਮਤਿ ਨੂੰ ਪਾਇਕ ਪਾਉਂਦੇ ਹਨ। ਪੰਜ ਸਮਾਏ ਗੁਰਮਤਿ ਪਾਇਕ, ਪੰਜ ਸੰਤੋ ਵਾਹਿਗੁਰੂ ਚ ਸਮਾ ਗਏ, ਜਿਨ੍ਹਾਂ ਨੇ ਗੁਰਮਤਿ ਨੂੰ ਪਾਇਕ ਪਾ ਕੇ ਪਾਇਕ ਨਾਉ ਦਾਸ ਦਾ, ਜੋ ਚਰਨੀ ਪੈਣ ਵਾਲੇ ਸੇਵਕ ਬਣ ਗਏ ਹਨਗੇ। ਗੁਰਮਤਿ ਨੂੰ ਪੰਜ ਸਮਾਏ, ਪੰਜ ਚੇਤਨ ਵਿੱਚ ਉਹ ਸਮਾ ਗਏ ਹੈ। ਗੁਰਮਤਿ ਨੂੰ ਪਾਇਕ ਪਾਉਣਾ ਕੀਤਾ ਹੈ ਜਿਨ੍ਹਾਂ ਨੇ।
ਆਦਿ ਜੁਗਾਦੀ ਹੈ ਭੀ ਹੋਸੀ।
ਆਦ ਸਾਰੇ ਜਗ ਦੇ ਆਦ ਵਿੱਚ ਵੀ ਉਹ ਪਰਮੇਸ਼ਰ ਹੈ, ਯੁੱਗਾਂ ਆਦਿਕਾਂ 'ਚ ਵੀ ਉਹ ਹੀ ਹੈ, ਹੁਣ ਵਰਤਮਾਨ ਸਮੇਂ 'ਚ ਵੀ ਉਹ ਹੈ, ਹੋਸੀ ਅੱਗੇ ਨੂੰ ਭਵਿੱਖਤ ਕਾਲ ਨੂੰ ਵੀ ਉਹ ਹੀ ਹੋਵੇਗਾ।
ਸਹਸਾ ਭਰਮ ਚੁਕਾਇਆ।
ਇਉਂ ਉਹਨਾਂ ਦੇ ਅੰਦਰ ਜਿਹੜਾ ਪ੍ਰਮਾਣ ਪ੍ਰਮੇਗਤ ਸੰਸਾ ਸੀ, ਇਹਨੂੰ ਚੱਕ ਦਿੱਤਾ, ਭਰਮ ਨੂੰ ਵੀ ਚੁਕਾ ਦਿੱਤਾ ਅੰਦਰੋਂ ਗੁਰਾਂ ਦੀ ਕਿਰਪਾ ਕਰਕੇ।
ਤਖਤ ਸਲਾਮ ਹੋਵੈ ਦਿਨ ਰਾਤੀ।
ਜੋ ਤਖਤ ਦੇ ਉੱਤੇ ਬੈਠਾ ਉਹਨੂੰ ਸਾਰੇ ਦੁਨੀਆ ਸਲਾਮਾਂ ਕਰਦੀਆਂ, ਨਮਸਕਾਰਾਂ ਕਰਦੀਆਂ, ਰਾਤ ਦਿਨ ਇੱਜ਼ਤ ਹੋ ਜਾਂਦਾ ਉਹ। ਇਸੇ ਪ੍ਰਕਾਰ ਸਰੂਪ ਰੂਪੀ ਤਖਤ ਤੇ ਜੋ ਮਹਾਤਮਾ ਟਿਕੇ ਹੈ, ਉਹਨਾਂ ਨੂੰ ਸਾਰੀ ਦੁਨੀਆ ਸਜਦੇ ਕਰਦੀ ਹੈ, ਸਲਾਮਾਂ ਕਰਦੀ ਹੈ ਰਾਤ ਦਿਨੇ। ਤਖਤ ਸਰੂਪ ਵੀ ਜਿਹੜੇ ਪਹੁੰਚੇ ਸਲਾਮ ਨਾਲ ਸਲਾਮਤ ਹੈ, ਇੱਜ਼ਤ ਹੋ ਜਾਂਦੇ ਰਾਤ ਦਿਨੇ ਰਸ ਰੂਪ ਵਿੱਚ।
ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ।
ਇਹ ਸਾਧ ਸੰਗਤ ਜੀ ਗੁਰਮਤਿ ਦੁਆਰਾ ਜਿਹਨੇ ਲਿਵ ਲਾਈ ਹੈ ਨਾ ਵਾਹਿਗੁਰੂ 'ਚ, ਇਹ ਸੱਚੀ ਵਡਿਆਈ ਉਹਨਾਂ ਦੀ ਹੁੰਦੀ ਹੈ। ਇਸ ਗੱਲ ਨੂੰ ਗੁਰੂ ਸਾਹਿਬ ਜੀ ਜਾਣਦੇ ਹੈ, ਗੁਰਮਤਿ ਧਾਰਨ ਵਾਲਿਆਂ ਨੇ ਜਾਣਿਆ ਹੈ।
ਨਾਨਕ ਰਾਮ ਜਪਹੁ ਤਰ ਤਾਰੀ।
ਸਤਿਗੁਰੂ ਜੀ ਕਹਿੰਦੇ ਨੇ ਗੁਰਮਤਿ ਦੁਆਰਾ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ ਹਰ, ਇਹ ਹਰ ਕੀਰਤ ਹਮਰੀ ਰਹਿ ਰਾਸ। ਇਉਂ ਗੁਰਮਤਿ ਦੁਆਰਾ ਮਹਾਰਾਜ ਦਾ ਨਾਮ ਜਪੋ ਨਾਨਕ।
ਨਾਨਕ ਰਾਮ ਜਪਹੁ ਤਰ ਤਾਰੀ।
ਰਾਮ ਗੁਰਮਤਿ ਦੁਆਰਾ ਜਪਣਾ ਕਰੋ, ਤਰ ਜਾਓਗੇ ਤਾਰੀ ਮਾਰ ਕੇ ਸੰਸਾਰ ਸਮੁੰਦਰ ਤੋਂ। ਤਾਰੀ ਬੇੜੀ ਹੈ ਜੋ ਪਰਮੇਸ਼ਰ ਦੀ ਭਗਤੀ ਕਰਨੀ ਹੈ। ਰਾਗ ਦੁਆਖ ਰੂਪੀ ਨਾਲਿਆਂ ਤੋਂ ਪਾਰ ਕਰਨ ਵਾਸਤੇ ਤੁਲੇ ਦੀ ਨਿਆਈ ਹੈ, ਅਤੇ ਆਸਾ ਰੂਪੀ ਨਦੀ ਤੇ ਪਾਰ ਕਰਨ ਵਾਸਤੇ ਬੇੜੀ ਦੀ ਨਿਆਈ ਹੈ, ਸੰਸਾਰ ਸਮੁੰਦਰ ਤੋਂ ਪਾਰ ਉਤਾਰਨ ਵਾਸਤੇ ਜਹਾਜ਼ ਦੀ ਨਿਆਈ ਹੈ। ਤਾਰੀ ਮਾਰ ਕੇ ਤਰ ਜਾਓ।
ਹਰ ਅੰਤ ਹਰ ਅੰਤ ਸਖਾਈ ਪਾਇਆ।
ਇਸ ਪ੍ਰਕਾਰ ਦਾ ਹਰੀ ਜੋ ਅੰਤ ਨੂੰ ਸਹਾਇਤਾ ਕਰਨ ਵਾਲਾ ਪਰਮੇਸ਼ਰ, ਉਹ ਸਰੂਪ ਵਾਹਿਗੁਰੂ ਦਾ ਗੁਰਮੁਖਾਂ ਨੂੰ ਪਾ ਲਿਆ ਹੈ। ਜੋ ਗੁਰਮੁਖ ਗੁਰਮਤਿ ਦੁਆਰਾ ਧਾਰਨ ਕਰਕੇ ਪਾਉਣਗੇ, ਉਹ ਆਵਾਗੌਣ ਤੋਂ ਰਹਿਤ ਹੋ ਕੇ ਨਿਹਾਲ ਹੋ ਜਾਣਗੇ, ਜੰਮਣ ਮਰਨ ਤੋਂ ਰਹਿਤ ਹੋ ਜਾਣਗੇ। ਐਸੀ ਕਿਰਪਾ ਗੁਰੂ ਸਾਹਿਬ ਕਰਨਗੇ।
ਤਖਤ ਸਲਾਮ ਹੋਵੈ ਦਿਨ ਰਾਤੀ। ਇਹੋ ਸਾਚ ਵਡਾਈ ਗੁਰਮਤਿ ਲਿਵ ਜਾਤੀ।
ਨਾਨਕ ਰਾਮ ਜਪੋ ਤਰ ਤਾਰੀ, ਹਰ ਅੰਤ ਸਖਾਈ ਪਾਇਆ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਧ ਸੰਗਤ ਜੀ, ਕੁਝ ਸਿੰਘ ਬਾਹਰੋਂ ਅੰਮ੍ਰਿਤ ਛਕਣ ਵਾਸਤੇ ਆਏ ਹੋਏ ਹੈ ਤੇ ਮੱਸਿਆ ਵਾਲੇ ਦਿਨ ਅੰਮ੍ਰਿਤ ਪ੍ਰਚਾਰ ਹੋਵੇਗਾ। ਜਿਨ੍ਹਾਂ ਉਲਾਖੀਆਂ ਨੇ ਅੰਮ੍ਰਿਤ ਛਕਣਾ ਹੋਵੇ, ਉਹ ਆਪਣੀ ਪੰਜਾਂ ਕਕਾਰਾਂ ਦੀ ਗਾਤਰੇ ਕਿਰਪਾਨ ਰੱਖਣੀ ਹੈ ਹਮੇਸ਼ਾ, ਅਤੇ ਪੰਜਾਂ ਕਕਾਰਾਂ ਦੀ ਰਹਿਤ ਰੱਖਣੀ ਹੈ। ਸ਼ਰਾਬ ਨਹੀਂ ਪੀਣੀ, ਹੋਰ ਕੋਈ ਭੈੜੇ ਕੰਮ ਨਹੀਂ ਕਰਨੇ, ਚੋਰੀ ਜਾਰੀ ਠੱਗੀ ਤੋਂ ਰਹਿਤ ਹੋ ਕੇ ਆਪਣਾ ਜੀਵਨ ਜਿਹਨੂੰ ਉੱਚਾ ਬਣਾਉਣਾ ਹੈ, ਉਹ ਅੰਮ੍ਰਿਤ ਛਕਣ ਵਾਸਤੇ ਆਪਣੀ ਉਸ ਦਿਨ ਕਕਾਰਾਂ ਦੀ ਤਿਆਰੀ ਕਰਕੇ, ਸਣੇ ਕੇਸੀ ਇਸ਼ਨਾਨ ਕਰਕੇ ਇਸ ਵੇਲੇ ਦੇ ਦੀਵਾਨ ਤੋਂ ਬਾਅਦ ਮੱਸਿਆ ਵਾਲੇ ਦਿਨ ਉਹ ਪ੍ਰੇਮੀ ਹਾਜ਼ਰ ਹੋ ਜਾਣ ਗੁਰਦੁਆਰਾ ਸਾਹਿਬ ਵਿੱਚ। ਇਸ ਪ੍ਰਕਾਰ ਗੁਰੂ ਕੇ ਜਹਾਜ਼ ਤੇ ਚੜ੍ਹ ਕੇ ਆਪਣਾ ਜਨਮ ਸਫਲਾ ਕਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਹੇ।